ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਮੰਮੀ ਗਏ ਹੋਏ ਨੇ ਨਾਨਕਿਆਂ ਨੂੰ, ਹਲੇ ਵਾਪਸ ਨਹੀਂ ਆਏ ਹੈਗੇ। ਤੇ ਸਭਾ ਦੇ ਦਿਨ ਚੱਲ ਰਹੇ ਆ ਤੇ ਅੱਜ ਮੈਂ ਤੇ ਡੈਡ ਜੀ ਚੱਲੇ ਆਂਗੇ ਚਮਕੌਰ ਸਾਹਿਬ, ਕਿਉਂਕਿ ਅਸੀਂ ਸਿੰਘ ਸਾਹਿਬ ਨੂੰ ਪਹਿਲਾਂ ਕਿਹਾ ਸੀਗਾ ਵੀ ਤੁਸੀਂ ਲੈ ਜਾਓ। ਇਹ ਕਹਿੰਦੇ ਮੈਨੂੰ ਟ੍ਰੈਫਿਕ ਦੇ ਵਿੱਚ ਗੱਡੀ ਲੈ ਕੇ ਜਾਣੀ ਔਖੀ ਲੱਗਦੀ ਆ। ਇਹ ਫਿਰ ਇਹਨਾਂ ਦੀ ਸਲਾਹ ਜੀ ਨਹੀਂ ਬਣੀ ਹੈਗੀ। ਫਿਰ ਡੈਡੀ ਕਹਿੰਦੇ ਆਪਾਂ ਚੱਲਦੇ ਆਂ ਵੀ ਦਰਸ਼ਨ ਕਰ ਆਵਾਂਗੇ। ਲਾਸਟ ਈਅਰ ਵੀ ਅਸੀਂ ਬਾਈਕ ਤੇ ਹੀ ਗਏ ਸੀਗੇ, ਮੈਂ ਤੇ ਡੈਡੀ ਉਦੋਂ ਜਾ ਕੇ ਆਏ ਸੀਗੇ ਤੇ ਇਸ ਵਾਰ ਵੀ ਅਸੀਂ ਹੀ ਜਾਂਦੇ ਹੈਗੇ। ਡੈਡੀ ਕਹਿੰਦੇ ਜੇ ਮੰਮੀ ਹੁਣੀ ਹੁੰਦੇ ਫਿਰ ਤਾਂ ਆਪਾਂ ਚਲੋ ਗੱਡੀ ਲੈ ਵੀ ਜਾਂਦੇ, ਵੀ ਜੇ ਜ਼ਿਆਦਾ ਜਾਣੇ ਹੋਣ ਫਿਰ ਤਾਂ ਫਾਇਦਾ ਵੀ ਹੁੰਦਾ ਆ। ਤੇ ਚਾਚੀ ਜੀ ਨੇ ਹੁਣ ਘਰੇ ਵੀ ਮਤਲਬ ਇੱਕ ਜਾਣਾ ਚਾਹੀਦਾ ਹੁੰਦਾ ਤੇ ਹੁਣ ਅਸੀਂ ਚੱਲਦੇ ਆਂਗੇ। ਤੇ ਇਸ ਵਾਰ ਵੈਸੇ ਵੈਦਰ ਦਾ ਫਰਕ ਆ, ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਠੰਡ ਸੀਗੀ ਜਦੋਂ ਚਮਕੌਰ ਸਾਹਿਬ ਗਏ ਸੀਗੇ ਤੇ ਉੱਦਾਂ ਵੀ ਉਦੋਂ ਧੁੰਦ ਬਹੁਤ ਪਈ ਹੋਈ ਸੀਗੀ, ਅੱਜ ਤਾਂ ਬਹੁਤ ਧੁੱਪ ਨਿਕਲੀ ਹੋਈ ਹੈਗੀ। ਪਰ ਬਾਈਕ ਤੇ ਜਾਣ ਕਰਕੇ ਥੋੜ੍ਹੇ ਜਿਹੇ ਮੋਟੇ ਕੱਪੜੇ ਜ਼ਿਆਦਾ ਪਾ ਲਏ, ਪਰ ਮੈਨੂੰ ਲੱਗਦਾ ਕਿ ਉੱਥੇ ਸੰਗਤ ਜ਼ਿਆਦਾ ਹੁੰਦੀ ਜਦੋਂ ਉੱਥੇ ਗਰਮੀ ਹੀ ਲੱਗਦੀ ਹੈਗੀ। ਤੇ ਬਾਕੀ ਹੁਣ ਆਪਾਂ ਚੱਲਦੇ ਆਂਗੇ, ਬਾਕੀ ਦੇਖਦੇ ਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਫ਼ਰ ਵਧੀਆ ਰਵੇ, ਕਿਉਂਕਿ ਬਾਈਕ ਤੇ ਵੈਸੇ ਠੰਡ ਵੀ ਬਹੁਤ ਲੱਗਦੀ, ਨਹਿਰ ਦੇ ਕੰਢੇ ਕੰਢੇ ਹੀ ਸਾਰਾ ਸਫ਼ਰ ਹੁੰਦਾ। ਵੈਸੇ ਆਪਾਂ ਨੂੰ ਇੱਥੋਂ ਬਹੁਤ ਸਿੱਧਾ ਰਸਤਾ ਆ, ਬਹੁਤ ਨੇੜੇ ਪੈਂਦਾ। ਡੈਡ ਜੀ ready?
I am ready.
ਵੈਸੇ ਮੈਂ ਕਿਹਾ ਵੀ ਸੰਗਤ 'ਚ ਗਰਮੀ ਹੀ ਆਊਗੀ, ਆਪਾਂ ਕੱਪੜੇ ਕੁੱਪੜੇ ਬਾਈਕ ਕਰਕੇ ਜ਼ਿਆਦਾ ਮੋਟੇ ਪਾ ਤਾਂ ਲਏ।
ਉਧਰ ਫਿਰ ਜੇ ਮੋਟਰਸਾਈਕਲ ਤੇ ਜਾਣਾ, ਫਿਰ ਠੰਡ।
ਹਾਂਜੀ,
ਮੈਂ ਤਾਂ ਝੋਲਾ ਲੈ ਲਿਆ, ਮੈਂ ਆਪਣੀ ਜਰਸ ਆ ਜਾਕਟ ਤੇ ਗਲੋਵਜ਼ ਦਸਤਾਨੇ ਝੋਲੇ ਦੇ ਵਿੱਚ ਪਾ ਕੇ ਬੰਨ੍ਹ ਦੇਣੇ ਨੇ। ਜੇ ਕੋਈ ਲੈ ਵੀ ਜਾਊ ਲਾਹ ਕੇ, ਉਹਦਾ ਲੌਕ ਖਰਾਬ ਹੋ ਗਿਆ। ਕਰ ਧੋਤੀ ਸੀ ਤਾਂ ਇਹਦਾ ਲੌਕ ਪੈਣੇ ਵਾਲਾ, ਇਹ ਲੌਕ ਖਰਾਬ ਹੋ ਗਿਆ।
ਹਾਂਜੀ, ਅੱਛਾ,
ਕੁਦਰਤ ਬਹੁਤ ਬੜੀ ਚੀਜ਼ ਆ। ਕੱਲ ਜਦ ਆਪਣੇ ਉਹ ਸਪਰੇਅ ਕਰਨ ਆਏ ਧਰਮਿੰਦਰ ਕਾਲੀਆ, ਉਹ ਕਹਿੰਦੇ ਤੁਹਾਡਾ ਮੋਟਰਸਾਈਕਲ ਧੋਣਾ।
ਹਾਂਜੀ,
ਇੱਕ ਪਾਸੇ ਧਰਮਿੰਦਰ ਪੰਪ ਲੈ ਕੇ ਲੱਗ ਗਿਆ, ਇੱਕ ਪਾਸੇ ਕਾਲੀਆ, ਉਹਨਾਂ ਦੇ ਨਾਂ ਨੇ। ਮੈਂ ਕਿਹਾ ਤੁਸੀਂ ਰੰਗ ਨਾ ਲਾ ਦਿਓ, ਦੇਖ ਲਾ ਜੇ ਧੋਤਾ, ਪਤਾ ਨਹੀਂ ਵਾਹਿਗੁਰੂ ਨੂੰ ਪਤਾ ਸੀਗਾ, ਮੇਰੇ ਤਾਂ ਚੇਤੇ ਵੀ ਨਹੀਂ ਸੀਗਾ ਵੀ ਆਪਾਂ ਨੇ ਕਿੱਥੇ ਜਾ ਕੇ ਆਉਣਾ ਅੱਜ।
ਚਮਕੌਰ ਸਾਹਿਬ।
ਚਮਕੌਰ ਸਾਹਿਬ ਚੱਲੀਏ ਪੁੱਤਰਾ?
ਚਲੋ ਜੀ,
ਲਓ ਜੀ ਵਾਹਿਗੁਰੂ, ਆਪਾਂ ਨੇ ਪੁੱਤਰ ਆਪਣੇ ਪਾ ਲਏ ਹਾਂ।
ਗਲਵਸ। ਰਸਤੇ 'ਚ ਰੁਕੇ ਆ, ਪਹਿਲਾ ਲੰਗਰ ਆ ਗਿਆ। ਜਮਾ ਚਮਕੌਰ ਸਾਹਿਬ ਦੇ ਲਾਗੇ ਆ ਕੇ ਲੰਗਰ ਲੱਗਿਆ ਹੋਇਆ ਸੀ। ਟ੍ਰੈਫਿਕ ਸਲੋ ਹੋ ਗਿਆ। ਡੈਡੀ ਕਹਿੰਦੇ ਠੰਡ ਬਹੁਤ ਲੱਗਦੀ ਸੀ, ਚਾਹ ਪੀ ਲੈਂਦੇ ਆ। ਲਾਸਟ ਈਅਰ ਵੀ ਬ੍ਰੈਡ ਪਕੌੜਿਆਂ ਦਾ ਹੀ ਲੰਗਰ ਸੀਗਾ ਰਸਤੇ 'ਚ।
ਉਰੇ ਵੀ ਪੁੱਤ ਜਦ ਵੀ ਉਵੇਂ ਸੀਗਾ ਹੈ।
ਹਾਂਜੀ,
ਇੱਕ ਤੇ ਆ ਕੰਮ ਵਾਲਾ ਭਾਈ ਬਹੁਤ
ਹਾਂ, ਚਮਕੌਰ ਸਾਹਿਬ ਅਸੀਂ ਦਰਸ਼ਨ ਕਰ ਆਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਹੁਣ ਅਸੀਂ ਆ ਗਏ ਮੋਰਿੰਡੇ ਕੋਤਵਾਲੀ ਸਾਹਿਬ।
ਹਾਂ,
ਹੁਣ ਇੱਥੇ ਦਰਸ਼ਨ ਕਰਕੇ ਦੇਖਦੇ ਹਾਂ ਫਤਿਹਗੜ੍ਹ ਸਾਹਿਬ, ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ।
ਚਮਕੌਰ ਸਾਹਿਬ ਬਹੁਤ ਰਸ਼ ਸੀ, ਬੱਲੇ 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 ਬੱਲੇ, ਸੰਗਤ, ਹਾਂ ਸੰਗਤ ਬਹੁਤ ਸੀ, ਇੰਨੀ ਸੰਗਤ ਰੋਡ ਦੇ ਬਾਹਰ ਤੱਕ ਵੀ 5-5 ਕਿਲੋਮੀਟਰ ਹੈ।
ਬਹੁਤ ਉੱਥੇ ਸਭਾ ਦਾ ਦਿਨ ਸੀ ਨਾ ਜੀ, ਸੰਗਤ ਸੀ ਡੈਡੀ। ਹਾਂਜੀ। ਹਾਂਜੀ।
ਜੇ ਬੰਦਾ ਮੱਥਾ ਟੇਕਣ ਲੱਗੇ 2 ਘੰਟੇ ਨਾ ਟੇਕੇ, ਇੰਨਾ ਰਸ਼ ਬਹੁਤ ਜ਼ਿਆਦਾ।
ਹਾਂਜੀ।
ਚਲੋ ਬਹੁਤ ਵਧੀਆ ਰਿਹਾ।
ਹਾਂਜੀ ਹਾਂ,
ਜਿਹੜਾ ਚਮਕੌਰ ਸਾਹਿਬ ਤੋਂ ਮੋਰਿੰਡਾ, ਇਹ ਵੀ 15 ਕੁ ਕਿਲੋਮੀਟਰ, ਬਹੁਤ ਵਧੀਆ ਰਾਹ।
15 ਕਿਲੋਮੀਟਰ। ਹਾਂਜੀ। ਆਪਾਂ ਜੀ ਕੋਤਵਾਲੀ ਸਾਹਿਬ ਦਰਸ਼ਨ ਕਰ ਲਏ ਤੇ ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀਗਾ, ਜਦੋਂ ਗੰਗੂ ਬਾਹਮਣ ਨੇ ਉਹਨਾਂ ਨੂੰ ਮੁਗਲਾਂ ਕੋਲ ਫੜਾ ਦਿੱਤਾ ਸੀਗਾ। ਤੇ ਆਪਾਂ ਇੱਥੇ ਦਰਸ਼ਨ ਕਰ ਲਏ। ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਸਾਲ ਸਭਾ ਦੇ ਦਿਨਾਂ ਦੇ ਵਿੱਚ ਦਰਸ਼ਨ ਕਰਨ ਦਾ ਮੌਕਾ ਮਿਲ ਜਾਂਦਾ ਆ। ਤੇ ਹੁਣ ਆਪਾਂ ਇੱਥੇ ਦਰਸ਼ਨ ਕਰ ਲਏ ਤੇ ਹੁਣ ਆਪਾਂ ਸ਼ਹਿਰ ਡੈਡੀ ਜਾਣਾ ਆ ਜੀ ਫਤਿਹਗੜ੍ਹ ਸਾਹਿਬ।
ਹਾਂ, ਜਾਏ ਉਹਨੇ ਫਤਿਹਗੜ੍ਹ ਸਾਹਿਬ।
ਹੁਣ ਅਸੀਂ ਫਤਿਹਗੜ੍ਹ ਸਾਹਿਬ ਚੱਲੇ ਆ ਕਿਉਂਕਿ ਮਨ ਬਹੁਤ ਸੀਗਾ ਦਰਸ਼ਨ ਕਰਨ ਦਾ। ਡੈਡੀ ਕਹਿੰਦੇ ਟਾਈਮ ਨਾਲ ਫ੍ਰੀ ਹੋ ਗਏ, ਇੱਥੋਂ 20 ਕਿਲੋਮੀਟਰ ਹੀ ਆ, ਵੀ ਆਪਾਂ ਚਲੋ ਉਧਰ ਨੂੰ ਵੀ ਚੱਲਦੇ ਆਂਗੇ ਤੇ ਦਰਸ਼ਨ ਕਰਦੇ ਆਂ। ਆਪਾਂ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੋਂ ਗਏ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਮੋਰਿੰਡੇ ਕੋਤਵਾਲੀ ਸਾਹਿਬ ਦਰਸ਼ਨ ਕਰਕੇ, ਫਿਰ ਫਤਿਹਗੜ੍ਹ ਸਾਹਿਬ ਦਰਸ਼ਨ ਕਰਕੇ ਫਿਰ ਅਸੀਂ ਘਰ ਵਾਪਸ ਆ ਗਏ। ਆਉਂਦੇ ਹੋਏ ਅਸੀਂ ਦੋਰਾਹੇ ਵੀ ਸਾਨੂੰ ਥੋੜ੍ਹਾ ਜਿਹਾ ਕੰਮ ਸੀ, ਉਹ ਕੰਮ ਵੀ ਕਰਿਆ ਏ।
ਜੀ ਆਪਾਂ 3 ਸਥਾਨਾਂ ਤੇ ਗਏ ਹਾਂ, ਤਿੰਨੇ ਕੰਮ ਕਰੇ।
ਹਾਂਜੀ।
ਤੇਰੇ ਕੰਮ ਸੀਗਾ, ਮੇਰੀ ਮੋਟਰ ਦਾ ਪਾਈਪਾਂ ਦਾ ਕੰਮ ਸੀਗਾ, ਇੱਕ ਮੇਰੀ ਜਾਕਟ ਦਾ ਲੋਕ ਉਹ ਖਰਾਬ ਸੀਗਾ, ਉਹ ਠੀਕ ਕਰਾਇਆ।
ਖਰਾਬ ਸੀ।
ਰਵੀ ਰੋਡ ਭਾਈ ਬਹੁਤ ਵਧੀਆ ਨੇ, ਬੇਗੋਵਾਲ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਰੋਡ ਬਹੁਤ ਟੌਪ ਦਾ।
ਇਹ ਤਾਂ ਬਹੁਤ ਵਧੀਆ ਰੋਡ ਆ।
ਘਰੋਂ ਸਲਾਹ ਅਸੀਂ ਕਰਕੇ ਗਏ ਸੀਗੇ ਸਿਰਫ ਚਮਕੌਰ ਸਾਹਿਬ ਤੇ ਮੋਰਿੰਡੇ ਦੀ ਸੀਗੀ ਵੀ ਜੇ ਟਾਈਮ ਬਚਿਆ।
ਅੱਛਾ
ਫਿਰ ਉੱਥੇ ਸਾਡਾ ਪਲਾਨ ਬਣ ਗਿਆ ਵੀ ਉੱਥੋਂ 20 ਕਿਲੋਮੀਟਰ ਹੀ ਰਹਿ ਗਿਆ, ਵੀ ਦਰਸ਼ਨ ਕਰ ਹੀ ਚੱਲਦੇ ਆ ਵੀ ਚਲੋ ਆ
ਉਤਰਾ ਇੰਨੇ ਰਸ਼, ਬੱਲੇ ਬੱਲੇ ਬੱਲੇ। ਚਮਕੌਰ ਸਾਹਿਬ ਤਾਂ ਜਦ ਅਸੀਂ ਜੁੱਤੀਆਂ ਜਮ੍ਹਾਂ ਕਰਾਉਣ ਲੱਗੇ, ਉਹ ਕਹਿੰਦੇ ਖਾਲਸਾ ਜੀ ਟੋਕਨ ਹੀ ਨਹੀਂ ਸਾਡੇ ਕੋਲ। ਇੰਨੇ ਗੇਟ ਤੋਂ ਬਾਹਰ ਲੋਕਾਂ ਨੇ, ਪਿੰਡਾਂ ਨੇ ਸੇਵਾ ਲਈ ਹੋਈ ਆ ਜੁੱਤੀ ਸਟੈਂਡ ਬਣਾਉਣ ਨੂੰ। ਸਮਾਨ ਤਾਂ ਗੁਰਦੁਆਰਿਆਂ ਦੇ ਵਾਲੇ ਸਾਰਾ ਸੰਗਤ ਇੰਨਾ ਕਰਦੀ ਆ। ਅਸੀਂ ਕਿਹਾ ਜੀ ਇਹ ਬਾਹਰ ਰੱਖੀ ਚੱਕ ਲਓ ਤੁਸੀਂ, ਸਾਡੀ ਬਿਨਾਂ ਟੋਕਨ ਤੋਂ ਹੀ ਰੱਖ ਲਓ।
ਤੇ ਚਲੋ ਗੁਰੂ ਸਾਹਿਬ ਦੀ ਇੰਨੀ ਵੀ ਕਿਰਪਾ ਰਹੀ ਵੀ ਸਾਰੇ ਕਿਤੇ ਦਰਸ਼ਨ ਵੀ ਹੋ ਗਏ ਵਧੀਆ, ਨਮਸਕਾਰ।
ਰਸ਼ ਬਹੁਤ, ਬੱਲੇ ਇਕੱਠ, ਸੰਗਤ ਬਹੁਤ ਆਵੇ।
ਹਾਂ,
ਉਹ ਕਹਿੰਦੇ ਵੀ ਇੰਨੀ ਸੰਗਤ, ਬਾਪ ਰੇ ਬਾਪ।
ਬਾਬਾ ਜੀ ਦੱਸਦੇ ਸੀਗੇ ਫਤਿਹਗੜ੍ਹ ਸਾਹਿਬ, ਕਹਿੰਦੇ ਵੀ ਅੱਜ ਵਾਲੇ ਦਿਨ ਮਤਲਬ ਵੀ ਇਹ ਦਿਨਾਂ ਦੇ ਵਿੱਚ ਅੱਗੇ ਇੰਨੀ ਸੰਗਤ ਹੁੰਦੀ ਨਹੀਂ ਜਿੰਨੀ ਐਤਕੀ ਸੀਗੀ।
ਹਾਂ ਹਾਂ ਹਾਂ, ਬੱਲੇ ਬੱਲੇ ਬੱਲੇ, ਸੱਚਖੰਡ ਮੱਥਾ ਟੇਕਣ ਥੱਲੇ ਭੋਰਾ ਸਾਹਿਬ ਆ, ਭੋਰਾ ਸਾਹਿਬ ਆਡੀਓ ਲਾਈਨ
ਹਾਂਜੀ। ਤੇ ਫਤਿਹਗੜ੍ਹ ਸਾਹਿਬ ਬਾਬਾ ਜੀ ਮਿਲੇ ਸੀਗੇ, ਨਿਰਮਲ ਸਿੰਘ ਜੀ ਹੈੱਡ ਗ੍ਰੰਥੀ, ਬਹੁਤ ਪਿਆਰ ਕਰਦੇ ਪਹਿਲਾਂ ਵੀ ਮਤਲਬ ਜਦੋਂ ਜਾਣਾ।
ਪਰੇ। ਹਾਂ ਹਾਂ, ਉਹਨਾਂ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ।
ਹਾਂਜੀ।
ਅਸੀਂ ਵੀਰ ਜੀ ਨੂੰ, ਨਿਰਮਲ ਸਿੰਘ ਨੂੰ ਸਤਿ ਸ੍ਰੀ ਅਕਾਲ ਬੋਲਦੇ ਹਾਂ। ਸਾਡਾ ਬਹੁਤ ਵਧੀਆ ਉਹਨਾਂ ਨੇ ਸਤਿਕਾਰ ਕਰਿਆ, ਬਹੁਤ ਪਿਆਰ ਕਰਿਆ।
ਸਤਿਕਾਰ ਕੀਤਾ, ਵਧੀਆ ਦਰਸ਼ਨ ਹੋ ਗਏ ਚਲੋ। ਹਾਂਜੀ।
ਨਹੀਂ ਇੰਨੇ ਕੰਮ 'ਚ ਬਿਜੀ ਸੀਗੇ, ਕੰਮ 'ਚੋਂ ਟਾਈਮ ਕੱਢਣਾ ਬਹੁਤ ਔਖਾ, ਨਾਲੇ ਜ਼ਿੰਮੇਵਾਰੀ ਬਹੁਤ ਬੜੀ ਆ।
ਹਾਂਜੀ। ਹਾਂਜੀ, ਕਿਉਂਕਿ ਉਹ ਜਦੋਂ ਸੰਗਤ ਹੁੰਦੀ ਹੈ ਜ਼ਿੰਮੇਵਾਰੀਆਂ ਵੀ ਵੱਧ ਹੁੰਦੀਆਂ ਨੇ।
ਬਹੁਤ ਮਿਲੇ ਵੀਡੀਓ ਦੇਖਦੇ, ਇੱਕ ਪਾਤੜਾਂ ਦੀ ਬੇਟੀ ਮਿਲੀ, ਦੋ ਬੇਟੀਆਂ, ਇੱਕ ਭੈਣ ਜੀ ਮਿਲੀ, ਇੱਕ ਮਿਲੀ ਗੁਰਦਾਸਪੁਰ ਦੇ।
ਉਹ ਚਮਕੌਰ ਸਾਹਿਬ ਵਾਲਿਆਂ ਨਾਲ ਮੁਲਾਕਾਤ ਹੋ ਗਈ ਸੀ?
ਮਾੜੀ ਜੀ ਬਸ, ਕਿਉਂਕਿ ਜ਼ਿਆਦਾ ਸੰਗਤ ਸੀਗੀ, ਮੈਨੂੰ ਇਹ ਸੀਗਾ ਕਿ ਮੈਂ ਦਰਸ਼ਨ ਕਰ, ਡੈਡੀ ਤਾਂ ਫਿਰ ਉੱਥੇ ਚੜੇ ਨਹੀਂ ਪੌੜੀਆਂ ਤੇ ਨਾ, ਉਹ ਜ਼ਿਆਦਾ ਉਹ ਸੀਗਾ, ਉੱਚਾ ਸੀਗਾ, ਗੋਡਾ ਦੁਖਦਾ ਕਰਕੇ ਫਿਰ ਡੈਡੀ ਬਹਿ ਗਏ ਸੀਗੇ ਮੇਨ ਸਥਾਨ ਤੇ, ਫਿਰ ਮੈਂ ਦਰਸ਼ਨ ਕਰਿਆ ਸੀ ਸੀਗੇ।
ਅਸੀਂ ਪਹਿਲਾਂ ਹੀ ਗੱਲ ਕਰ ਲਈ ਸੀਗੀ ਵੀ ਭਾਈ ਮਿਲਣਾ ਉਰੇ ਆ,
ਹੂੰ। ਕਿਉਂਕਿ ਫੋਨ ਬੰਦ ਹੀ ਹੋ ਜਾਂਦੇ ਨੇ ਮੋਸਟਲੀ।
ਫੋਨ ਵੀ ਪੁੱਤ ਬੰਦ ਹੋ ਜਾਂਦੇ ਨੇ, ਮੇਰਾ ਗੋਡਾ ਦੁਖਦਾ, ਤੈਂ ਆਪਣੀ ਸ਼ਰਧਾ ਦੇ ਮੁਤਾਬਕ ਮੱਥਾ ਟੇਕਣਾ, ਮੈਂ ਆਪਣੀ ਸ਼ਰਧਾ ਦੇ ਮੁਤਾਬਕ ਮੱਥਾ ਟੇਕਣਾ।
ਹਾਂਜੀ। ਹਾਂਜੀ। ਡੈਡੀ ਭੋਰਾ ਸਾਹਿਬ ਦਰਸ਼ਨ ਕਰਿਆ ਆਏ ਸੀ, ਪਰ ਉੱਥੇ ਵੀ ਡੈਡੀ ਔਖੇ ਜਿਹੇ ਉਤਰੇ, ਪੁੱਠੇ ਹੋ ਕੇ।
ਹਾਂ, ਬਹੁਤ ਔਖਾ। ਮੈਂ ਹਾਂ, ਮੇਰਾ ਗੋਡਾ ਅੜਦਾ ਜਾਵੇ।
ਹਾਂ।
ਮੈਂ ਇਹਨੂੰ ਕਿਹਾ ਵੀ ਭਾਈ ਅੜ ਨਾ ਅੜ, ਤੇਰੀ ਮਰਜ਼ੀ ਆ, ਜੇ ਤੂੰ ਅੜਦਾ ਤਕਲੀਫ ਸਾਰੇ ਸਰੀਰ ਨੂੰ ਹੁੰਦੀ ਆ, ਤੇਰੇ ਵਾਸਤੇ ਮੈਂ ਵੀ ਭਲਾ ਮੰਗਣ ਚੱਲਿਆ।
ਉਹਨੂੰ ਪਤਾ ਹੈ। ਹਾਂ।
ਹਾਂ ਹਾਂ, ਕਈ ਪਾਈਪਾਂ ਸੀਗੇ ਏਡੀਆਂ, ਉਹ ਐ ਲੱਤ ਕੱਢਣੀ ਪੈਂਦੀ ਆ।
ਚਲੋ ਬਹਾਨੇ ਨਾਲ ਚਲੋ ਹਿੰਮਤ।
ਰਵੀ ਬਾਕੀ ਠੀਕ ਆ, ਲੋਕ ਡਿਸਪਲਿਨ ਦੇ ਵਿੱਚ ਬਹੁਤ ਸੀਗੇ, ਸਾਰੇ ਪਿਆਰ ਸਤਿਕਾਰ ਕਰਦੇ ਨੇ, ਕੋਈ ਧੱਕਾ ਨਹੀਂ ਮਾਰਦਾ ਸੀਗਾ।
ਫਰਕ ਸੀਗਾ। ਹਜੇ ਮਤਲਬ।
ਲੰਗਰ ਬਹੁਤ ਨੇ, ਇੰਨੇ ਲੰਗਰ ਨੇ ਜਾ ਕੇ ਚਮਕੌਰ ਸਾਹਿਬ ਕੋਲ, ਚਮਕੌਰ ਸਾਹਿਬ ਤੋਂ ਮੋਰਿੰਡੇ ਵਾਲੀ ਰੋਡ ਤੇ ਸਿਰੇ ਤੋਂ ਸਿਰੇ ਤੱਕ ਲੰਗਰ ਨੇ।
ਹਾਂਜੀ।
ਉੱਥੇ ਤਾਂ ਫਤਿਹਗੜ੍ਹ ਮੋਰਿੰਡੇ ਤੋਂ ਫਤਿਹਗੜ੍ਹ ਤੋਂ ਬਹੁਤ ਲੰਗਰ ਨੇ, ਬਹੁਤ ਹੀ ਵਧੀਆ।
ਹਾਂਜੀ।
ਅੱਗੇ ਤਾਂ ਧੱਕੇ ਕਰਦੇ, ਚੋਰੀ ਕਰਦੇ, ਜੁੱਤੀਆਂ ਚੱਕਦੇ ਸੀਗੇ,
ਇਸ ਵਾਰ ਬਹੁਤ ਫਰਕ ਆ।
ਇੰਨੀਆਂ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਪੁੱਤਰਾ ਬਾਹਰ ਪਈਆਂ ਸੀਗੀਆਂ।
ਹਾਂਜੀ।
ਕਈ ਲੋਕ ਦੇਖਦੇ ਨਹੀਂ ਥੱਲੇ ਜੀ, ਉਹ ਮਾਰਦੇ ਨੇ ਠੇਡਾ, ਉਹ ਜਰਾਬ ਬਾਹਰ ਨਿਕਲ ਜਾਂਦੀ ਆ। ਜਾਣੀ ਕਿ ਮੈਂ ਕੋਈ ਗੁੱਸੇ ਹੁੰਦਾ ਨਹੀਂ ਦੇਖਿਆ।
ਹਾਂਜੀ, ਡਿਸਪਲਿਨ ਦੇ ਵਿੱਚ ਸੀਗੇ, ਕਾਫੀ ਫਰਕ ਸੀਗਾ।
ਹਾਂ, ਲਾਈਨ ਦੇ ਵਿੱਚ ਵੀ ਕੋਈ ਧੱਕਾ ਨਹੀਂ ਮਾਰਦਾ। ਜਦੋਂ ਥੱਲੇ ਕਰਦੇ ਸੀਗੇ ਸ਼ਟਰ, ਅਗਲਾ ਖੜ ਜਾਂਦਾ ਸੀਗਾ, ਵਾਹਿਗੁਰੂ ਵਾਹਿਗੁਰੂ ਲੋਕ ਜਪਦੇ ਨੇ।
ਤੇ ਮੇਨ ਗੱਲ ਇਹ ਵੀ ਹੈ ਕਿ ਜਿਵੇਂ ਨੌਜਵਾਨ ਆ, ਮਤਲਬ ਵੀ ਮੁੰਡੇ ਹਨਾ, ਉਹ ਬਹੁਤ ਜਾ ਰਹੇ ਨੇ। ਰਸਤੇ ਦੇ ਵਿੱਚ ਵੀ ਕਾਫੀ ਜਾਣੇ ਮਤਲਬ ਵੀ ਆਉਂਦੇ ਜਾਂਦੇ ਦਿਖੇ, ਜਿਹੜੇ ਮਤਲਬ ਸਾਈਕਲਾਂ ਤੇ ਜਾ ਰਹੇ ਸੀਗੇ, ਤੁਰ ਕੇ ਵੀ ਜਾ ਰਹੇ ਨੇ, ਬਾਈਕ ਗੱਡੀਆਂ ਤੇ ਤਾਂ ਚਲੋ ਜਾਂਦੇ ਜਾਂਦੇ ਨੇ ਝੰਡੇ ਲਾ ਕੇ।
ਹੂੰ ਹੂੰ ਟਰੈਕਟਰ ਟਰਾਲੀਆਂ ਦੇ ਵੀ।
ਹਾਂਜੀ, ਟਰੈਕਟਰ ਟਰਾਲੀਆਂ ਤੇ ਵੀ।
ਹਾਂ ਹਾਂ, ਵਾਹ ਮੇਰੇ ਮਾਲਕਾ।
ਤੇ ਚਲੋ ਬਹਾਨੇ ਦੇ ਨਾਲ ਮਤਲਬ ਵੀ ਦਰਸ਼ਨ ਸੰਗਤ ਕਰਕੇ ਆਉਂਦੀ ਹੈਗੀ।
ਹਾਂ,
ਜਾਂ ਆਪਣੇ ਮੇਨ ਇਹ ਦਿਨ ਹੈਗੇ ਆ ਬਹੁਤ, ਮਤਲਬ ਇਹ ਜਿਹੜਾ ਹਫ਼ਤਾ ਆ ਸਿੱਖ ਕੌਮ ਦੇ ਲਈ ਬਹੁਤ ਇੱਕ ਭਾਰੀ ਹਫ਼ਤਾ ਸੀਗਾ ਹਨਾ ਗੁਰੂ ਸਾਹਿਬ ਦੇ ਪਰਿਵਾਰ ਦੇ ਉੱਤੇ।
ਤੇ ਸਾਰੇ ਮਤਲਬ ਵੀ ਇਹ ਦਿਨਾਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਆ, ਨਤਮਸਤਕ ਹੁੰਦੇ ਨੇ ਗੁਰੂ ਸਾਹਿਬ ਨੂੰ, ਆਪਣਾ ਮਤਲਬ ਵੀ ਪਿਆਰ ਹੀ ਹੁੰਦਾ ਆ ਕਿ ਆਪਾਂ ਉੱਥੇ ਜਾ ਕੇ ਦਰਸ਼ਨ ਕਰਦੇ ਆ। ਬਹੁਤ ਵਧੀਆ ਰਿਹਾ, ਬਹੁਤ ਖੁਸ਼ੀ ਹੋਈ। ਮਤਲਬ ਮੇਰੇ ਮਨ ਦੇ ਵਿੱਚ ਸੀਗਾ ਕਿ ਫਤਿਹਗੜ੍ਹ ਸਾਹਿਬ ਵੀ ਦਰਸ਼ਨ ਕਰਨੇ ਹੈਗੇ, ਕਿਉਂਕਿ ਇਸ ਤੋਂ ਬਾਅਦ ਮਤਲਬ ਕੋਈ ਪਲੈਨਿੰਗ ਹੈਗੀ ਨਹੀਂ। ਅੱਗੇ ਤੁਹਾਨੂੰ ਪਤਾ ਲੱਗ ਜਾਊ ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਡਾ ਹੋਰ ਪਲਾਨ ਸੀਗਾ ਤੇ ਮੈਨੂੰ ਇਹ ਸੀਗਾ ਕਿ ਫਤਿਹਗੜ੍ਹ ਸਾਹਿਬ ਦਰਸ਼ਨ ਜ਼ਰੂਰ ਹੋ ਜਾਣ। ਤਿਆਰੀ ਅਸੀਂ ਚਮਕੌਰ ਸਾਹਿਬ ਤੇ ਮੋਰਿੰਡੇ ਤੱਕ ਦੀ, ਮਤਲਬ ਮੋਰਿੰਡੇ ਦਾ ਵੀ ਸਾਡਾ ਥੋੜਾ ਹੀ ਸੀਗਾ, ਪਰ ਹਾਂਜੀ,
ਆਪਣਾ ਰੂਟ ਨਹੀਂ ਸੀਗਾ, ਕਦੇ ਗਏ ਨਹੀਂ ਉਸ ਏਰੀਏ ਨੂੰ, ਪਹਿਲੀ ਵਾਰੀ ਗਏ ਆ।
ਉਹ ਨੈੱਟ ਤੇ ਮਤਲਬ ਅਸੀਂ ਉਹ ਕਰ ਲਿਆ, ਮਾੜਾ ਜਿਹਾ ਅਸੀਂ ਪੁੱਛ ਲਿਆ ਉੱਥੇ ਵੀ ਸੀਗਾ, ਕਨਫਰਮ ਕਰ ਲਈਏ, ਕਈ ਵਾਰ ਨੈੱਟ ਤੇ ਮਾੜਾ ਮੋਟਾ ਗਲਤ ਹੋ ਜਾਂਦਾ ਆ।
ਹਾਂ, ਬਹੁਤ ਵਧੀਆ।
ਤੇ ਵਧੀਆ ਦਰਸ਼ਨ ਹੋ ਗਏ, ਸਿੱਧੇ ਹੀ ਰੋਡ ਸੀਗੇ ਮਤਲਬ ਦੋਨੇ ਪਾਸੇ ਨੂੰ, ਫਤਿਹਗੜ੍ਹ ਸਾਹਿਬ ਤੋਂ ਵੀ, ਮਤਲਬ ਇੱਧਰੋਂ ਵੀ ਚਮਕੌਰ ਸਾਹਿਬ ਤੋਂ ਸਿੱਧਾ ਰੋਡ ਮੋਰਿੰਡੇ ਨੂੰ, ਉੱਥੋਂ ਸਿੱਧਾ ਰੋਡ ਹੀ ਸੀਗਾ ਫਤਿਹਗੜ੍ਹ ਸਾਹਿਬ ਦਾ। ਬਹੁਤ ਵਧੀਆ ਰਿਹਾ, ਉੱਥੋਂ ਅਸੀਂ ਸਿੱਧਾ ਦੋਰਾਹੇ ਨੂੰ ਆ ਗਏ।
ਪੁੱਤਰ ਇਨਸਾਨ ਨਹੀਂ ਕੁਛ ਕਰਦਾ, ਕੁਦਰਤ ਹੀ ਕਰਦੇ ਆ, ਕੁਦਰਤ ਹੀ ਲੰਗਰ ਲਵਾਉਂਦੀ ਆ।
ਹਾਂਜੀ ਹਾਂਜੀ।
ਕਿੰਨੇ ਲੰਗਰ ਲੱਗਦੇ ਨੇ, ਅੱਜ ਕਹੇ ਵੀ ਮੈਂ ਕਰਿਆ, ਮੈਂ ਨਹੀਂ ਕਰਦਾ, ਕਈ ਬੇਭਾਗੇ ਘਰੀ ਬੈਠੇ ਰਹਿੰਦੇ ਨੇ, ਜਾਂਦੇ ਨਹੀਂ ਹੈਗੇ।
ਡੈਡੀ ਦੀ ਹਿੰਮਤ ਸੀਗੀ, ਗੋਡਾ ਦੁਖਦਾ ਸੀਗਾ ਪਰ ਮਤਲਬ ਹਾਂਜੀ ਹਾਂਜੀ
ਹਿੰਮਤ ਦੀ ਗੱਲ ਆ, ਹਾਂ। ਮੇਰਾ ਗੋਡਾ ਕਿੰਨਾ, ਮੈਂ ਦੋਰਾਹੇ ਉਤਰੇ ਕਿੰਨਾ ਦੁਖਦਾ ਸੀਗਾ, ਅੱਜ ਵੀ ਦੁਖੂ, ਮੁੜ ਕੇ ਮੋਟਰਸਾਈਕਲ ਤੇ ਐਂ ਹੀ ਰਹਿਣਾ ਇਹਨੇ, ਹੈ ਤੁਰਦਾ ਫਿਰਦਾ ਤਾਂ ਹਿੱਲਦਾ ਰਹਿੰਦਾ।
ਹਾਂਜੀ। ਪਰ ਮੈਂ ਸੋਚਦੀ ਸੀਗੀ, ਮਤਲਬ ਮੇਰੇ ਕਈ ਵਾਰ ਇਹ ਹੁੰਦਾ ਨਾ ਕਿ ਮਤਲਬ ਮਨ ਚੋਂ ਜਿਵੇਂ ਬੰਦਾ ਖੁਸ਼ ਹੁੰਦਾ ਆ, ਅਸੀਸ ਹੁੰਦੀ ਆ, ਉਹ ਚੀਜ਼ ਸੀਗੀ ਮੈਨੂੰ ਮੇਰੇ ਲਈ ਅੱਜ ਡੈਡੀ ਜੀ ਦੇ ਲਈ, ਕਿਉਂਕਿ ਮੈਨੂੰ ਮੇਰਾ ਬਹੁਤ ਜ਼ਿਆਦਾ ਮਨ ਸੀਗਾ ਕਿ ਮੈਂ ਦਰਸ਼ਨ ਕਰ ਲਵਾਂ, ਦਰਸ਼ਨ ਕਰ ਲਵਾਂ, ਕਿ ਜਦੋਂ ਆਏ ਹੋਏ ਆਂਗੇ, ਚੱਲ ਜੇ ਇੰਡੀਆ ਹੈਗੇ ਆ ਤਾਂ ਦਰਸ਼ਨ ਕਰ ਲਈਏ। ਤਾਂ ਡੈਡੀ ਕਹਿੰਦੇ, ਡੈਡੀ ਨੇ ਗੱਲ ਛੇੜ ਲਈ, ਮੈਂ ਤਾਂ ਡੈਡੀ ਨੂੰ ਦੱਸਿਆ ਨਹੀਂ ਸੀ, ਮੈਂ ਕਾਫੀ ਦਿਨਾਂ ਤੋਂ ਘਰੇ ਗੱਲ ਕਰ ਰਹੀ ਸੀਗੀ, ਪਰ
ਹਾਂ, ਮੇਰੇ ਤੋਂ ਚੋਰੀ ਚੋਰੀ, ਮੈਂ ਬਿਜੀ ਸੀਗਾ।
ਡੈਡੀ ਕਹਿੰਦੇ ਮੈਨੂੰ ਦੱਸਿਆ ਨਹੀਂ ਹੈਗਾ ਵੀ ਫਿਰ ਆਪਾਂ ਉਸ ਹਿਸਾਬ ਤੇ ਸਲਾਹ ਕਰ ਲੈਂਦੇ।
ਹਾਂ, ਸਪਰੇਅ ਕਰੇ ਦੋ ਦਿਨ।
ਚਲੋ ਗੁਰੂ ਸਾਹਿਬ ਨੇ ਮਤਲਬ ਮਨ ਦੀ ਜਿਹੜੀ ਇੱਛਾ ਸੀ ਉਹ ਪੂਰੀ ਕੀਤੀ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਜਿਹੜੇ ਵੀ ਮਤਲਬ ਟਾਈਮ ਕੱਢ ਕੇ ਦਰਸ਼ਨ ਕਰਕੇ ਆ ਸਕਦੇ ਆ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ, ਕਿਉਂਕਿ ਉਹ ਆਪਣਾ ਇਤਿਹਾਸ ਆ।
ਛੋਟੇ ਛੋਟੇ ਬੇਟੀਆਂ ਜ਼ਿਆਦਾ ਸੀਗੀਆਂ, ਬਹੁਤ ਕਿੱਡੀਆਂ ਕਿੱਡੀਆਂ ਲੜਕੀਆਂ ਸੀਗੀਆਂ।
ਹਾਂਜੀ ਹਾਂਜੀ, ਜ਼ਰੂਰ ਆਪਣੇ ਬੱਚਿਆਂ ਨੂੰ ਸਰਹੰਦ ਦਰਸ਼ਨ ਕਰਾ ਕੇ ਲੈ ਕੇ ਆਇਓ।
ਰਵੀ ਦੂਰੋਂ ਦੂਰੋਂ ਲੈ ਕੇ ਆਉਂਦੀ, ਬੈਗ ਖਿੱਚੀ, ਕਈ ਤਾਂ ਦੋ ਦੋ ਤਿੰਨ ਤਿੰਨ ਦਿਨ ਰਹਿੰਦੇ ਸੀਗੇ।
ਹਾਂਜੀ,
ਹੁਣ ਵੀ ਸਾਨੂੰ ਇੱਕ ਬੇਟੀ ਮਿਲੀ ਜਿਹੜੀ ਗੁਰਦਾਸ ਇਹ ਹੁਸ਼ਿਆਰਪੁਰ ਦੀ ਸੀਗੀ, ਉਹਦੇ
ਹੁਸ਼ਿਆਰਪੁਰ ਤੋਂ। ਹਾਂਜੀ, ਉਹਦੇ ਸੌ ਪੇਕੇ ਸੀਗੇ ਜੀ ਬੱਸੀ ਪਠਾਣਾ।
ਹਾਂ ਬਸੀ ਪਠਾਣਾ, ਹਾਂ ਹਾਂ, ਉਹ ਕਹਿੰਦੀ ਮੈਂ 2-3 ਦਿਨ ਦੀ ਆਈ ਹੋਈ ਆ ਵੀ ਅਸੀਂ ਰਹਾਂਗੇ।
ਹਾਂਜੀ ਹਾਂ ਹਾਂਜੀ,
ਅੱਗੇ ਐਵੇਂ ਹੀ ਹੁੰਦਾ ਸੀਗਾ, ਜਿਵੇਂ ਕੋਟ ਗੰਗੂ ਰਾਏ ਦਾ ਮੇਲਾ, ਆਲੇ ਦੁਆਲੇ ਲੋਕਾਂ ਨੇ ਆਉਣਾ, ਇਵੇਂ ਫਤਿਹਗੜ੍ਹ, ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਵੀ ਸਭਾ ਦੇ 10-10 ਪਿੰਡਾਂ ਦੇ ਕਹਿੰਦਾ ਸੌਦਾ ਲਿਆ ਕੇ ਰੱਖਣੇ, ਸਫਾਈ ਕਰਨੇ ਵੀ ਵਧੀਆ ਬਿਸਤਰਾ ਸੰਗਤ ਰਹਿੰਦੀ ਸੀਗੇ।
ਸਭਾ ਤੇ। ਹਾਂਜੀ ਹਾਂਜੀ। ਵੈਸੇ ਨਿਰਭੈ ਵੀਰੇ ਹੁਣੀ ਵੀ ਬੁਲਾ ਰਹੇ ਸੀਗੇ ਕਿ ਤੁਸੀਂ ਪਰਿਵਾਰ ਵਿਛੋੜਾ ਸਾਹਿਬ ਸਭਾ ਹੋਊਗੀ, ਤੁਸੀਂ ਇੱਧਰ ਆ ਜਾਇਓ, ਪਰ ਮੰਮੀ ਗਏ ਹੋਣ ਕਰਕੇ ਉੱਧਰ ਪਲਾਨ ਬਣਿਆ ਨਹੀਂ ਹੈਗਾ। ਨਹੀਂ ਚਲੋ ਬਾਅਦ ਚ ਉੱਥੇ ਦਰਸ਼ਨ ਕਰ ਆਵਾਂਗੇ, ਜਾ ਨਹੀਂ ਹੋਇਆ, ਉਹ ਥੋੜਾ ਜਿਹਾ ਦੂਰ ਪੈ ਜਾਂਦਾ ਆ। ਤੇ ਚਲੋ ਜਿੰਨਾ ਵੀ ਸੀਗਾ ਬਹੁਤ ਵਧੀਆ ਰਿਹਾ।
ਹੁਣ ਆਪਾਂ ਕੱਲ ਤੋਂ ਅਗਲੇ ਦਿਨ ਮਾਛੀਵਾੜਾ ਸਾਹਿਬ, ਹਾਂ 23 ਤਰੀਕ ਨੂੰ ਮਾਛੀਵਾੜਾ ਸਾਹਿਬ ਚੱਲਾਂਗੇ, ਜੇ ਵਾਹਿਗੁਰੂ ਦਾ ਹੁਕਮ ਹੋਊਗਾ ਆਪਾਂ ਤਾਂ ਆਉਣਾ।
ਹਾਂਜੀ, ਦਰਸ਼ਨ ਕਰਕੇ ਆਵਾਂਗੇ। ਹਾਂਜੀ, ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਸਾਰੇ ਜ਼ਰੂਰ ਦਰਸ਼ਨ ਕਰਕੇ ਆਇਓ।
ਮੈਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।